2024 ਦੇ ਵਿੱਚ ਮੈਕਸੀਕਨ ਏਅਰਲਾਈਨ ਏਰੋ ਮੈਕਸੀਕੋ ਸਭ ਤੋਂ ਜ਼ਿਆਦਾ ਪੰਚੁਅਲ ਰਹੀ, ਔਨ ਟਾਈਮ ਉਹਨਾਂ ਦਾ ਅਰਾਈਵਲ ਰਿਹਾ, ਔਨ ਟਾਈਮ ਉਹਨਾਂ ਨੇ ਉਡਾਨ ਭਰੀ ਹੈ 2024 ਦੇ ਵਿੱਚ। ਡੈਲਟਾ ਏਅਰਲਾਈਨ ਜੋ ਹੈ, ਉਹਨਾਂ ਦਾ ਰੈਂਕ ਸਭ ਤੋਂ ਹਾਈਐਸਟ ਰਿਹਾ ਜੇ ਆਪਾਂ US carriers ਦੀ ਗੱਲ ਕਰੀਏ। ਹਾਲਾਂਕਿ ਜੁਲਾਈ ਦੇ ਵਿੱਚ ਉਹਨਾਂ ਦੇ ਕੰਪਿਊਟਰ ਆਊਟੇਜ ਵੀ ਐਕਸਪੀਰੀਅੰਸ ਕੀਤੀ ਸੀ, ਉਸ ਦੇ ਬਾਵਜੂਦ ਉਹ ਆਪਣੀ ਪਰਫਾਰਮੈਂਸ ਨੂੰ ਮੇਨਟੇਨ ਕਰ ਪਾਏ ਨੇ ਥਰੂ ਆਊਟ ਦਾ ਈਅਰ। ਸੀਰੀਅਮ ਇੱਕ ਐਵੀਏਸ਼ਨ ਡੇਟਾ ਪ੍ਰੋਵਾਈਡ ਕਰਦੇ ਨੇਗੇ ਤੇ ਉਹ ਹਰ ਸਾਲ ਜੋ ਹੈ ਪਿਛਲੇ 16 ਸਾਲਾਂ ਤੋਂ ਰੈਂਕਿੰਗਸ ਕੱਢਦੇ ਨੇਗੇ ਵੀ ਕਿਹੜੀ ਏਅਰਲਾਈਨ ਸਭ ਤੋਂ ਐਫੀਸ਼ੀਐਂਟ ਰਹੀ, ਸਮੇਂ ਸਿਰ ਉਹਨਾਂ ਨੇ ਉਡਾਨ ਭਰੀ ਤੇ ਕਿਹੜੀ ਏਅਰਲਾਈਨ ਸਮੇਂ ਸਿਰ ਆਪਣੇ ਟਿਕਾਣੇ ਤੇ, ਡੈਸਟੀਨੇਸ਼ਨ ਤੇ ਪਹੁੰਚੀ, ਜਿਨ੍ਹਾਂ ਨੇ ਸਵਾਰੀਆਂ ਨੂੰ ਸਮੇਂ ਸਿਰ ਲਾਹਿਆ। ਸੋ ਜੋ ਉਹਨਾਂ ਨੇ ਪ੍ਰੋਵਾਈਡ ਕੀਤਾ ਡੇਟਾ, ਉਸ ਅਕੋਰਡਿੰਗ 87% ਜੋ ਫਲਾਈਟਸ ਨੇ ਐਰੋ ਮੈਕਸੀਕੋ ਦੀਆਂ, ਉਹ ਟਾਈਮ ਸਿਰ ਪਹੁੰਚੀਆਂ ਜੀ। 15 ਮਿੰਟ ਦੇ ਹੀ ਗੇੜੇ ਦੇ ਵਿੱਚ ਵਿੱਚ ਉਹ ਪਹੁੰਚ ਜਾਂਦੀਆਂ ਸੀ। ਜੇ 7:15 ਕਿਹਾ ਹੈਗਾ ਤਾਂ ਉਹ ਲਗਭਗ 7:15 ਤੱਕ ਪਹੁੰਚ ਜਾਂਦੇ ਸੀਗੇ। 87% ਆਫ the time ਉਹਨਾਂ ਨੇ ਇਹ ਮਾਰਕ ਨੂੰ ਹਿੱਟ ਕੀਤਾ। ਸਾਊਦੀ ਅਰੇਬੀਆ ਦੀ ਫਲਾਈਟ ਹੈ, ਇਹਨਾਂ ਦਾ ਸੈਕਿੰਡ ਰੈਂਕ ਆਇਆ ਜੀ ਵਰਲਡ ਦੇ ਵਿੱਚ। ਇਹਨਾਂ ਦੀ 86% ਔਨ ਟਾਈਮ ਪਰਫਾਰਮੈਂਸ ਹੈ। ਹਾਲਾਂਕਿ ਐਕਸਪਰਟਸ ਨੇ ਇਹ ਗੱਲ ਅਬਜ਼ਰਵ ਕੀਤੀ ਹੈ, ਗੱਲ ਮੰਨੀ ਹੈ ਕਿ 2024 ਜੋ ਸੀ ਏਅਰਲਾਈਨਸ ਲਈ ਬਹੁਤ ਹੀ ਜ਼ਿਆਦਾ ਮੁਸ਼ਕਿਲ ਸਾਲ ਸੀ, ਕਿਉਂਕਿ ਇਸ ਦੌਰਾਨ ਸੀਵੀਅਰ ਵੈਦਰ ਕੰਡੀਸ਼ਨਸ ਐਕਸਪੀਰੀਅੰਸ ਕੀਤੀਆਂ, ਪੈਟਰਨਸ ਵੀ ਸੀਵੀਅਰ ਰਹੇ, ਐਕਸਟਰੀਮ ਵੈਦਰ ਕੰਡੀਸ਼ਨਸ ਰਹੇ ਤੇ ਸਮਰ ਦੇ ਵਿੱਚ ਜਿਹੜੀ ਟੈਕਨੋਲੋਜੀ ਆਊਟੇਜਸ ਵੀ ਬਹੁਤ ਵੱਡੇ ਪੱਧਰ ਤੇ ਹੋਈਆਂ, ਜਿਸ ਕਰਕੇ ਓਵਰਆਲ ਜੋ ਹੈ ਏਅਰਲਾਈਨਸ ਦਾ ਸਕੇਡਿਊਲ ਉਹ ਬਹੁਤ ਜ਼ਿਆਦਾ ਉੱਤੇ ਥੱਲੇ ਹੋਇਆ, ਉਹਦੇ 'ਚ ਬਹੁਤ ਜ਼ਿਆਦਾ ਫਰਕ ਪਿਆ ਹੈਗਾ ਤੇ ਏਅਰਲਾਈਨਸ ਬਹੁਤ ਸਾਰੀਆਂ ਏਅਰਲਾਈਨਸ ਦੇ ਜਹਾਜ਼ ਜੋ ਹੈ, ਫਲਾਈਟਸ ਜੋ ਹੈ ਡਿਲੇ ਹੋਈਆਂ। ਜੇ ਆਪਾਂ ਕੈਨੇਡਾ ਦੀਆਂ ਏਅਰਲਾਈਨਸ ਦੀ ਗੱਲ ਕਰੀਏ, ਉਹਨਾਂ ਦੀ ਪਰਫਾਰਮੈਂਸ ਐਤਕੀ ਵੀ ਮਾੜੀ ਰਹੀ ਹੈ, ਪੂਅਰ ਰਹੀ ਹੈ। ਕੈਨੇਡਾ ਦੀਆਂ ਏਅਰਲਾਈਨਸ ਵੈਸਟਜੈਟ, ਏਅਰ ਕੈਨੇਡਾ ਅਤੇ ਡੈਨਵਰ ਬੇਸਡ ਇੱਕ ਏਅਰਲਾਈਨ ਹੈ, ਬਜਟ ਏਅਰਲਾਈਨ ਇਹਨੂੰ ਕਿਹਾ ਜਾਂਦਾ ਜੀ, ਫਰੰਟੀਅਰ, ਇਹ ਤਿੰਨੋਂ ਬਾਟਮ ਤੇ ਨੇ। ਇਹਨਾਂ ਤਿੰਨਾਂ ਦਾ ਅਖੀਰ ਵਿੱਚ ਆਈਆਂ ਨੇ ਜੀ ਤੇ ਇਹਨਾਂ ਦਾ ਔਨ ਟਾਈਮ ਰੇਟਿੰਗਸ ਦੇ ਵਿੱਚ ਸਿਰਫ 72% ਦਾ ਰਿਕਾਰਡ ਹੈ। ਬਾਕੀਆਂ ਦਾ ਜੋ ਰਿਕਾਰਡ ਹੈ 80 ਤੋਂ ਉੱਤੇ ਹੈ, 85%, 86% ਹੈ। ਜੇ ਆਪਾਂ ਅਟਲਾਂਟਾ ਬੇਸਡ ਡੈਲਟਾ ਏਅਰਲਾਈਨ ਦੀ ਗੱਲ ਕਰੀਏ ਤਾਂ ਉਹਨਾਂ ਦਾ ਔਨ ਟਾਈਮ ਰਿਕਾਰਡ ਹੈ 83%। ਇਹ ਹੈ ਆਊਟੇਜਸ ਦੇ ਬਾਵਜੂਦ ਇਹਨਾਂ ਨੇ ਇੰਨਾ ਵੱਡਾ ਆਪਣੀ ਰਿਕਾਰਡ ਜਾਂ ਇੰਨਾ ਵੱਡੀ ਪਰਸੈਂਟੇਜ ਐਫੀਸ਼ੀਐਂਸੀ ਮੇਨਟੇਨ ਕਰਕੇ ਰੱਖੀ ਹੈ ਜੀ। ਜੇ ਆਪਾਂ US carriers ਦੀ ਗੱਲ ਕਰੀਏ, ਕਿਉਂਕਿ ਕੈਨੇਡਾ ਦਾ ਸਾਫ਼ ਕਰ ਦਿੱਤਾ ਵੀ ਜਿਹੜੀ ਵੈਸਟਜੈਟ ਤੇ ਏਅਰ ਕੈਨੇਡਾ ਬਾਟਮ ਤੇ ਨੇਗੇ, ਆਖੀਰ ਦੇ ਵਿੱਚ ਨੇ, 72% ਤੱਕ ਉਹਨਾਂ ਦੀ ਰੇਟਿੰਗ ਹੈ। ਪਿਛਲੇ ਸਾਲਾਂ ਨਾਲੋਂ ਇਹਨਾਂ ਦੀ ਰੇਟਿੰਗ ਦੇ ਵਿੱਚ ਇੰਪਰੂਵਮੈਂਟ ਤਾਂ ਹੋਈ ਹੈ, ਬਟ ਇੰਨੀ ਸਿਗਨੀਫੀਕੈਂਟ ਨਹੀਂ ਹੋਈ ਕਿ ਆਪਣੀ ਰੈਂਕਿੰਗ ਜੋ ਹੈ ਟੌਪ 1, 2, 3, 4, 5 ਦੇ ਵਿੱਚ ਲੈ ਕੇ ਆਉਣ, ਤੇ ਇਹ ਬਾਟਮ ਤੇ ਨੇ।
ਤੀਜਾ ਰੈਂਕ ਹੈ US carriers ਦੇ ਵਿੱਚ, ਜਾਂ ਕਹਿ ਲਓ ਡੈਲਟਾ ਤੋਂ ਬਾਅਦ ਜੇ ਕੋਈ ਵਧੀਆ ਕੈਰੀਅਰ ਮੰਨੀ ਗਈ ਹੈ, ਐਫੀਸ਼ੀਐਂਟ ਮੰਨੀ ਗਈ ਹੈ, ਪੰਚੁਅਲ ਮੰਨੀ ਗਈ ਹੈ, ਉਹ ਹੈ ਯੂਨਾਈਟਿਡ ਏਅਰਲਾਈਨਸ। 81% ਇਹਨਾਂ ਦਾ ਜੋ ਹੈ ਰਿਹਾਗਾ ਐਫੀਸ਼ੀਐਂਸੀ ਲੈਵਲ ਪੰਚੁਅਲਿਟੀ ਦਾ, ਤੇ ਅਲਾਸਕਾ ਏਅਰਲਾਈਨ ਯੂਨਾਈਟਿਡ ਏਅਰਲਾਈਨਸ ਤੋਂ ਬਾਅਦ ਹੈ, ਤਾਂ ਇਹਨਾਂ ਦਾ 79%, 79% ਇਹਨਾਂ ਦਾ ਰਿਹਾ ਹੈਗਾ efficiency. King Khalid International Airport, Riyadh, Saudi Arabia, ਇਹ ਸਭ ਤੋਂ ਐਫੀਸ਼ੀਐਂਟ ਮੰਨਿਆ ਗਿਆ ਹੈ ਕਿ ਇੱਥੋਂ ਜੋ ਨੇ ਸਾਰੀਆਂ ਉਡਾਨਾਂ, ਸਾਰੀਆਂ ਫਲਾਈਟ ਜੋ ਹੈ ਸਮੇਂ ਸਿਰ ਉੱਡੀਆਂ ਨੇ, ਡਿਲੇ ਨਹੀਂ ਰਿਹਾ ਗਾ। ਬਹੁਤ ਵਾਰੀ ਏਅਰਪੋਰਟ ਸਟਾਫ ਕਰਕੇ ਵੀ ਬਹੁਤ ਸਾਰੀਆਂ ਚੀਜ਼ਾਂ ਅਜਿਹੀਆਂ ਹੁੰਦੀਆਂ ਜਿਸ ਕਰਕੇ ਫਲਾਈਟਸ ਡਿਲੇ ਹੋ ਜਾਂਦੀਆਂ ਨੇ। ਇਕੱਲਾ ਕੈਬਿਨ ਕਰੂ ਜਾਂ ਏਅਰਪਲੇਨ ਦਾ ਜਿਹੜਾ ਕਰੂ ਹੁੰਦਾ, ਉਹਨਾਂ ਦੀ ਜ਼ਿੰਮੇਵਾਰੀ ਨਹੀਂ ਹੁੰਦੀ, ਏਅਰਲਾਈਨ ਦਾ ਫਾਲਟ ਨਹੀਂ ਹੁੰਦਾ, ਏਅਰਪੋਰਟ ਤੇ ਵੀ ਬਹੁਤ ਕੁਝ ਡਿਪੈਂਡ ਕਰਦਾ। ਸੋ King Khalid International Airport, Riyadh ਜੋ ਹੈ ਸਾਊਦੀ ਅਰੇਬੀਆ ਦੇ ਵਿੱਚ, ਇਹਨਾਂ ਦਾ ਰੈਕਰਡ ਆਇਆ ਹੈ ਕਿ 87% ਇੱਥੋਂ ਜੋ ਫਲਾਈਟਸ ਨੇ ਉਡਾਨ ਭਰੀ ਹੈ, ਉਹ ਸਕੇਡਿਊਲ ਦੇ ਹਿਸਾਬ ਨਾਲ ਭਰੀਆਂ ਨੇ, ਉਹਦੇ ਵਿੱਚ ਕੋਈ ਡਿਲੇ ਨਹੀਂ ਆਇਆ, ਕੋਈ ਦੇਰੀ ਨਹੀਂ ਹੋਈ। ਸੋ ਇਹ ਨਵੀਆਂ ਰੈਂਕਿੰਗਸ ਆਈਆਂ ਨੇ 2024 ਦੀਆਂ। ਕੈਨੇਡੀਅਨ ਏਅਰਲਾਈਨਸ ਨੂੰ ਤਾਂ ਬਹੁਤ ਜ਼ਿਆਦਾ ਕੰਮ ਕਰਨ ਦੀ ਲੋੜ ਹੈ, ਇਹ ਸਾਰੇ ਹੀ ਐਕਸਪਰਟਸ ਦਾ ਮੰਨਣਾ ਹੈ, ਸਾਰਿਆਂ ਦੀ ਹੀ ਆਬਜ਼ਰਵੇਸ਼ਨ ਹੈ। ਉਹ ਵੀ ਸਾਰੇ ਕੈਨੇਡੀਅਨਸ ਇਹ ਮਹਿਸੂਸ ਕਰਦੇ ਨੇ, ਜਿੰਨਾ ਉਹਨਾਂ ਤੋਂ ਮਨੀ ਲਿਆ ਜਾਂਦਾ ਹੈ ਜਾਂ ਜਿਸ ਤਰ੍ਹਾਂ ਉਹਨਾਂ ਨੂੰ ਚੈਕਿੰਗ ਦੌਰਾਨ ਜਾਂ ਐਡੀਸ਼ਨਲ ਹਿਡਨ ਚਾਰਜਿਸ ਅਪਲਾਈ ਕੀਤੇ ਜਾਂਦੇ ਨੇ ਉਹਨਾਂ ਦੇ ਉੱਤੇ, ਉਹਦੇ ਵਿੱਚ ਸੁਧਾਰ ਹੋਣਾ ਚਾਹੀਦਾ ਹੈ। ਹਾਲਾਂਕਿ ਫੈਡਰਲ ਸਰਕਾਰ ਦੇ ਜਿਹੜੇ ਮੰਤਰੀ ਨੇ, ਉਹਨਾਂ ਨੇ ਕਾਫੀ ਵਾਰ ਇਹ ਗੱਲਾਂ ਆਖੀਆਂ ਨੇ, ਬਟ ਏਅਰਲਾਈਨਸ ਆਪਣਾ ਵੀ ਦੁੱਖੜਾ ਰੋਂਦੀਆਂ ਨੇ। ਉਹ ਕਹਿੰਦੇ ਵੀ ਅਸੀਂ ਆਮਦਨ ਕਿਵੇਂ ਜਨਰੇਟ ਕਰੀਏ, ਆਲਰੇਡੀ ਅਸੀਂ ਜੂਝ ਰਹੇ ਹਾਂ, ਹਜੇ ਕੋਵਿਡ ਤੋਂ ਬਾਅਦ ਬਹੁਤ ਸਾਰੀਆਂ ਚੀਜ਼ਾਂ ਰਿਕਵਰ ਨਹੀਂ ਹੋਈਆਂ ਗੀਆਂ, ਅਸੀਂ ਪਹਿਲਾਂ ਵਾਲੀ ਸਟੇਜ ਦੇ ਉੱਤੇ ਨਹੀਂ ਆਏ। ਸੋ ਪਰ ਫਿਰ ਵੀ ਜੇ ਆਪਾਂ ਸਾਰੀ ਰੈਂਕਿੰਗਸ ਦੀ ਗੱਲ ਕਰੀਏ, ਜਿੰਨੀਆਂ ਵੀ ਪਿਛਲੇ ਸਾਲ ਵੀ ਆਈਆਂ ਨੇ ਤੇ ਹਜੇ ਇਸ ਸਾਲ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਆਉਣਗੀਆਂ, ਵੀ ਕਸਟਮਰ ਸਰਵਿਸ ਦੇ ਉੱਤੇ ਆ ਸਕਦੀ ਹੈ, ਹੋਰ ਬਹੁਤ ਸਾਰੀਆਂ ਚੀਜ਼ਾਂ ਦੇ ਉੱਤੇ ਆ ਸਕਦੀ ਹੈ, ਫੂਡ ਨੂੰ ਲੈ ਕੇ ਵੀ ਆ ਸਕਦੀ ਹੈ, ਤਾਂ ਉਹ ਸਾਰੀਆਂ ਚੀਜ਼ਾਂ ਦੇ ਉੱਤੇ ਕੈਨੇਡੀਅਨ ਏਅਰਲਾਈਨਸ ਦੀ ਜੋ ਫਿਲਹਾਲ ਤੱਕ ਦੀ ਪਰਫਾਰਮੈਂਸ ਹੈ, ਜੇ ਆਪਾਂ 1-2 ਸਾਲਾਂ ਦੀ ਗੱਲ ਕਰੀਏ, ਉਹ ਕੋਈ ਬਾਹਲੀ ਵਧੀਆ ਨਹੀਂ ਰਹੀ ਤੇ ਕੈਨੇਡੀਅਨਸ ਵੀ ਇਸ ਗੱਲ ਤੋਂ ਸੰਤੁਸ਼ਟ ਨਹੀਂ ਹੈ। ਇਹ ਵੀ ਪ੍ਰੋਬਲਮ ਹੈ, ਇਹ ਵੀ ਗੱਲ ਹੈ ਕਿ ਕੈਨੇਡੀਅਨਸ ਜੋ ਹੈ ਹੋਰ ਏਅਰਲਾਈਨਸ ਨੂੰ ਚੂਜ਼ ਕਰ ਰਹੇ ਨੇ ਓਵਰ ਵੈਸਟਜੈਟ ਔਰ ਏਅਰ ਕੈਨੇਡਾ।